ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਪੀਐਮ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਹਿਲਾਂ ਚੌਂਕ ਦੀਆਂ ਹਨ। ਅੱਜ ਇੱਥੇ ਜੋ ਸਾਇੰਸ ਲੈਬ ਹੈ, ਉਹਨਾਂ ਦੀ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ। ਪਿੰਡ ਦੇ ਸਰਪੰਚ ਸਤਿਕਾਰਯੋਗ ਰਵਿੰਦਰ ਸਿੰਘ ਜੀ ਮਾਨ, ਉਹਨਾਂ ਨੇ ਨੀਂਹ ਪੱਥਰ ਰੱਖਿਆ। ਇਸ ਮੌਕੇ ਮੌਕੇ ਅਸੀਂ ਸਕੂਲ ਪ੍ਰਿੰਸੀਪਲ ਮੈਡਮ ਨਵਰਾਜ ਜੀ ਹੋਰਾਂ ਨਾਲ ਗੱਲਬਾਤ ਕੀਤੀ। ਇਸ ਤੋਂ ਇਲਾਵਾ ਜੋ ਸਕੂਲ ਸਟਾਫ ਹੈ, ਟੀਚਰ ਸਾਹਿਬਾਨ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਬਿਨਾਂ ਦੇਰ ਕੀਤੇ ਹਾਂ ਪ੍ਰਿੰਸੀਪਲ ਮੈਡਮ ਨਵਰਾਜ ਜੀ ਹੋਰਾਂ ਕੋਲ।
ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਸਕੂਲ ਦੇ ਵਿੱਚ ਇੱਕ ਨੀਂਹ ਪੱਥਰ ਰੱਖਿਆ ਗਿਆ, ਥੋੜ੍ਹਾ ਜਿਹਾ ਦੱਸੋਗੇ ਕੀ ਕਾਰਵਾਈ ਹੋਈ, ਕਿਸ ਚੀਜ਼ ਦਾ ਨੀਂਹ ਪੱਥਰ ਰੱਖਿਆ ਗਿਆ?
ਸਤਿ ਸ਼੍ਰੀ ਅਕਾਲ। ਹਾਂਜੀ ਸਰ, ਸਾਨੂੰ ਪੀਐਮ ਸ਼੍ਰੀ ਸਕੂਲ ਪੀਐਮ ਸ਼੍ਰੀ ਸਕੀਮ ਵਿੱਚੋਂ ਦੋ ਲੈਬਸ ਜਿਹੜੀਆਂ ਐਨਐਸਕਿਊਐਫ ਦੀਆਂ ਹੈਗੀਆਂ ਨੇ, ਉਹਨਾਂ ਦੇ ਬਾਰੇ ਗ੍ਰਾਂਟ ਆਈ ਹੋਈ ਆ। ਇੱਕ ਅਸੀਂ ਬਿਊਟੀ ਲੈਬ ਬਣਾਉਣੀ ਆ, ਇੱਕ ਅਸੀਂ ਸਿਕਿਉਰਿਟੀ ਲੈਬ ਬਣਾਉਣੀ ਆ। ਗ੍ਰਾਂਟ ਆਈ ਹੋਈ ਇਸ ਕਰਕੇ ਉਹ ਇੱਕ ਜਿਹੜੀ ਅਸੀਂ ਲੈਬ ਸ਼ੁਰੂ ਕੀਤੀ ਆ। ਸਰਪੰਚ ਸਾਹਿਬ ਆਏ ਨੇ, ਸਾਡੇ ਚੇਅਰਮੈਨ ਸਰਦਾਰ ਨਾਜਰ ਸਿੰਘ ਜੀ, ਸਾਡੇ ਐਸਐਮਸੀ ਮੈਂਬਰ ਸਰਦਾਰ ਹਾਕਮ ਸਿੰਘ ਜੀ ਭੋਰਾ, ਸਾਡੇ ਸਟਾਫ ਮੈਂਬਰ ਸ਼੍ਰੀ ਪਰਮਿੰਦਰ ਕੁਮਾਰ ਜੀ, ਮੈਡਮ ਗੁਰਮੀਤ ਕੌਰ, ਰਜੇਸ਼ ਕੁਮਾਰ ਜੀ, ਸੰਦੀਪ ਸਿੰਘ ਜੀ। ਅਸੀਂ ਸਾਰੇ ਸਟਾਫ ਮੈਂਬਰਸ ਨੇ ਇਕੱਠੇ ਰਲ ਕੇ ਮਤਲਬ ਉੱਦਮ ਕੀਤਾ ਕਿ ਲੈਬ ਦਾ ਜਿਹੜੀ ਅੱਜ ਨੀਂਹ ਰੱਖੀ ਜਾਵੇ, ਸ਼ੁਰੂਆਤ ਕੀਤੀ ਜਾਵੇ।
ਹਾਂਜੀ ਸਰ, ਪਰਮਿੰਦਰ ਕੁਮਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਥੋੜ੍ਹਾ ਜਿਹਾ ਦੱਸੋਗੇ ਵੀ ਆਪਣੇ ਸਕੂਲ ਦੇ ਵਿੱਚ ਇਸ ਤੋਂ ਇਲਾਵਾ ਹੋਰ ਕੀ ਕੀ ਗਤੀਵਿਧੀਆਂ ਹੋ ਰਹੀਆਂ ਨੇ?
ਹਾਂਜੀ ਸਰ, ਸਾਡੇ ਸਕੂਲ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੇ ਵਿਕਾਸ ਕਾਰਜ ਨੇ ਉਹ ਚੱਲ ਅਹ ਚਲਾਏ ਜਾ ਰਹੇ ਨੇ, ਚਾਹੇ ਉਹ ਅਸੀਂ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਕਹਿ ਸਕਦੇ ਹਾਂ, ਭਾਵੇਂ ਹੁਣ ਸਕੂਲ ਹੈ ਜਿਹੜਾ ਉਹ ਭਾਰਤ ਸਰਕਾਰ ਦੇ ਅੰਡਰ ਆ ਗਿਆ, ਜਿਵੇਂ P M Shri government senior secondary smart school Mehlan ਬਣ ਗਿਆ ਜੀ। ਤੇ ਇਹਦੇ ਵਿੱਚ ਸਾਡੇ ਲਈ ਪਹਿਲਾਂ ਇਹਨਾਂ ਜਿਹੜੀਆਂ ਲੈਬ ਦੀ ਅੱਜ ਆਪਾਂ ਸ਼ੁਰੂਆਤ ਕਰ ਰਹੇ ਹਾਂ, ਇਹ ਐਨਐਸਕਿਊਐਫ ਟ੍ਰੇਡ ਦੇ ਵਿੱਚ ਨੇ, ਬਿਊਟੀ ਦੀ ਲੈਬ ਤੇ ਆਪਣਾ ਸਿਕਿਉਰਿਟੀ ਦੀ ਲੈਬ। ਤੇ ਇਸ ਤੋਂ ਪਹਿਲਾਂ ਫਿਜ਼ਿਕਸ, ਕੈਮਿਸਟਰੀ, ਬਾਇਓ ਤੇ ਇੰਟੈਗ੍ਰੇਟਡ ਲੈਬ, ਚਾਰ ਲੈਬਾਂ ਦਾ ਉਹ ਵੀ ਕੰਮ ਚੱਲ ਰਿਹਾ, ਲਗਭਗ ਫਿਨਿਸ਼ਿੰਗ ਦੇ ਲਵੇ ਪਹੁੰਚਿਆ ਹੋਇਆ। ਤੇ ਨਾਲ ਇੱਕ ਕਲਾਸਰੂਮ ਆਪਾਂ ਪਿੱਛੇ ਦੇਖ ਰਹੇ ਹਾਂ, ਉਹ ਵੀ ਸਾਡਾ ਫਰਸ਼ਾਂ ਤੇ ਪਹੁੰਚ ਚੁੱਕਿਆ ਹੈਗਾ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਾਰਜ ਨੇ, ਜਿਵੇਂ ਇੱਕ ਗਰਾਊਂਡ ਹੈ ਜਿਹੜਾ ਉਹ ਤਿਆਰ ਹੋਣਾ ਹੈਗਾ, ਹੋਰ ਕਾਫੀ ਸਾਰੇ ਐਜੂਕੇਸ਼ਨ ਪਾਰਕ ਬਣਾਇਆ ਜਾਣਾ ਹੈਗਾ, ਜਾਣੀ ਕਿ ਦੇਖ ਰੇਖ ਦੇ ਵਿੱਚ ਸਾਰੀ ਐਸਐਮਸੀ ਦੇ ਵਿੱਚ। ਤੇ ਲਗਾਤਾਰ ਜਿਹੜੇ ਮੈਨੂੰ ਐਂ ਲੱਗਦਾ ਵੀ ਲਗਭਗ ਸਾਡਾ ਡੇਢ ਸਾਲ ਹੋ ਗਿਆ ਇਹਨਾਂ ਦਿਨਾਂ ਤੋਂ ਵੀ ਅਸੀਂ ਇੱਕ ਬਿਲਡਿੰਗ ਜਿਹੜੀ ਸਾਡੀ ਛੋਟੇ ਬੱਚਿਆਂ ਵਾਲੀ ਸ਼ੁਰੂ ਕੀਤੀ ਸੀ, ਫਿਰ ਉੱਪਰ ਲੈਬਸ ਬਣ ਰਹੀਆਂ ਨੇ, ਯਾਨੀ ਕਿ ਲਗਾਤਾਰ ਜਿਹੜੇ ਵਿਕਾਸ ਕਾਰਜ ਉਹ ਐਸਐਮਸੀ ਸਾਡੇ ਨਾਜ਼ਰ ਸਿੰਘ ਚੇਅਰਮੈਨ, ਮੈਡਮ ਨਵਰਾਜ ਕੌਰ ਜੀ ਤੇ ਸਾਰੇ ਸਟਾਫ ਮੈਂਬਰ ਰਜੇਸ਼ ਜੀ, ਗੁਰਮੀਤ ਮੈਡਮ, ਸੰਦੀਪ ਜੀ ਖੜੇ ਨੇ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਵੱਖ-ਵੱਖ ਜਿਹੜੇ ਕਾਰਜ ਨੇ ਉਹ ਚਲਾਏ ਜਾ ਰਹੇ ਨੇ।
ਸਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਮ ਆ ਸਾਹਿਬ ਜੀ?
ਅਹ ਰਾਜੇਸ਼ ਕੁਮਾਰ, ਲੈਕਚਰਰ ਹਿਸਟਰੀ ਜੀ।
ਵਾਹ ਜੀ ਵਾਹ। ਅੱਛਾ ਸਰ, ਇੱਕ ਸਕੂਲ ਦੇ ਵਿੱਚ ਦਾਖਲਾ ਮੁਹਿੰਮ ਚੱਲ ਰਹੀ ਹੈ, ਆਪਾਂ ਨੂੰ ਪਤਾ ਹੈ ਜਿਹੜੇ ਨਿੱਜੀ ਸਕੂਲ ਹੈ ਉਹਦੇ ਵਿੱਚ ਵੀ ਬੱਚੇ ਕਾਫੀ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਅਗਰ ਸਰਕਾਰੀ ਸਕੂਲ ਦੇ ਵਿੱਚ ਬ- ਬੱਚੇ ਪੜ੍ਹਦੇ ਆ ਤਾਂ ਕਾਫੀ ਬੈਨੀਫਿਟ ਹੁੰਦਾ ਹੈ।
ਹਾਂਜੀ। ਹਾਂਜੀ।
ਤੁਸੀਂ ਮਾੜਾ ਦੱਸੋਗੇ ਕੀ ਸਕੀਮ ਹੈ ਇਹ?
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਜਿਵੇਂ ਕਿ ਸਾਡੇ ਪਰਮਿੰਦਰ ਸਾਹਿਬ ਦੱਸ ਕੇ ਹਟੇ ਨੇ ਕਿ ਸਾਡਾ ਸਕੂਲ ਜਿਹੜਾ ਪੀਐਮ ਸ਼੍ਰੀ ਯੋਜਨਾ ਦੇ ਅਧੀਨ ਭਾਰਤ ਸਰਕਾਰ ਦੀਆਂ ਬਹੁਤ ਵੱਡੀਆਂ ਸਹੂਲਤਾਂ ਦੇ ਨਾਲ ਜਿਹੜਾ ਸੰਪੂਰਨ ਹੁੰਦਾ ਜਾ ਰਿਹਾ। ਹਰ ਪ੍ਰਕਾਰ ਦੀ ਐਸੀ ਸਹੂਲਤ ਜਿਹੜੀ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ, ਉਹ ਸਾਡੇ ਸਕੂਲ ਦੇ ਵਿੱਚ ਜਿਹੜੀਆਂ ਨੇ ਨਿਰਵਿਘਨ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਵਾਈਆਂ ਜਾ ਰਹੀਆਂ ਨੇ। ਇਸ ਦੇ ਤਹਿਤ ਅਸੀਂ ਵੱਖ-ਵੱਖ ਸਕੂਲਾਂ 'ਚ ਡਰਾਈਵ ਵੀ ਚਲਾ ਰਹੇ ਹਾਂ, ਉਹਨਾਂ ਨੂੰ ਆਪਣੇ ਸਕੂਲ ਦੀਆਂ ਜਿਹੜੀਆਂ ਸਹੂਲਤਾਂ ਨੇ, ਜਿਵੇਂ ਕਿ ਸਾਡੇ ਸਕੂਲ ਦੇ ਬੱਚੇ ਨੇ, ਮੈਂ ਪਿੱਛੇ ਮੈਰਿਟ ਦੇ ਵਿੱਚ ਸਾਡੇ ਸੁਖਵੀਰ ਸਿੰਘ ਦਾ ਮੁੰਡਾ ਉਹ ਆਇਆ ਸੀਗਾ, ਸਾਡੀ ਬੱਚੀ ਸੀਗੀ ਸਕੂਲ ਦੇ ਵਿੱਚੋਂ, ਉਹ ਨੈਸ਼ਨਲ ਬਾਕਸਿੰਗ ਕੰਪੀਟੀਸ਼ਨ ਤੱਕ ਪਹੁੰਚੀ, ਸਟੇਟ 'ਚ ਗੋਲਡ ਲੈ ਕੇ ਆਈ ਹੈ। ਇਸ ਵਕਤ ਸਾਡੇ ਸਕੂਲ ਦੇ ਵਿੱਚ ਐਨ ਐਸ ਕਿਊ ਐਫ ਦੇ ਅਧੀਨ ਜਿਵੇਂ ਸਿਕਿਉਰਿਟੀ ਦਾ ਚੱਲ ਰਿਹਾ, ਤੇ ਸਾਡੇ ਪੂਰੇ ਪੰਜਾਬ 'ਚ ਇਕਲੌਤਾ ਸਕੂਲ ਹੈ ਜਿਹਦੇ ਵਿੱਚ ਇਸ ਵਕਤ ਦਸ ਬੱਚੇ ਜਿਹੜੇ ਨੇ, ਜਿਨ੍ਹਾਂ ਵਿੱਚੋਂ ਅੱਠ ਬੱਚੇ ਫੌਜ ਵਿੱਚ ਤੇ ਦੋ ਬੱਚੇ ਜੇਲ੍ਹ ਵਾਰਡਨ ਦੀਆਂ ਜਿਹੜੀਆਂ ਪੋਸਟਾਂ ਆਈਆਂ ਨੇ ਪੁਲਿਸ ਪੁਲਿਸ ਵਿੱਚ, ਉਹ ਭਰਤੀ ਹੋਏ ਨੇ। ਯਾਨੀ ਕਿ ਸਕੂਲ ਹਰ ਪੱਖੋਂ ਜਿਹੜਾ ਹੈ ਆਪਣੇ ਇਸ ਪੂਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਉਪਲਬਧੀਆਂ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ। ਤੇ ਅਸੀਂ ਹਰ ਸਕੂਲ ਦੇ ਵਿੱਚ ਵੀ ਜਾ ਕੇ, ਸਮਾਜ ਵਿੱਚ ਜਾ ਕੇ ਇਹ ਗੱਲਾਂ ਦਾ ਬਕਾਇਦਾ ਲੋਕਾਂ ਦੇ ਵਿੱਚ ਪ- ਪ੍ਰਚਾਰ ਕਰਦੇ ਹਾਂ, ਦੱਸਦੇ ਹਾਂ ਕਿ ਇਹ ਸਕੂਲ ਦੇ ਵਿੱਚ ਜੇਕਰ ਤੁਸੀਂ ਬੱਚੇ ਪੜ੍ਹਾਉਂਦੇ ਹੋ ਤਾਂ ਉਹ ਕਿਸੇ ਪੱਖੋਂ ਵੀ ਦੂਜਿਆਂ ਬੱਚਿਆਂ ਤੋਂ ਪਿਛੜਨਗੇ ਨਹੀਂ, ਬਲਕਿ ਅੱਗੇ ਹੀ ਵਧਣਗੇ।
ਵਾਹ ਜੀ। ਅੱਛਾ ਸਰ, ਲਾਸਟ ਸਵਾਲ ਹੈ, ਜਿੱਦਾਂ ਆਪਾਂ ਮਹਿਲਾਂ ਚੌਂਕ ਨੂੰ ਮੰਨ ਲੈਂਦੇ ਹਾਂ, ਇਹ ਦਿੜਬੇ ਦਾ ਜੋ ਦਿੜਬਾ ਵਿਧਾਨ ਸਭਾ ਏਰੀਆ ਦਾ ਪ੍ਰਵੇਸ਼ ਦੁਆਰ ਹੈ, ਅਗਰ ਆਪਾਂ ਸੰਗਰੂਰ ਵਾਲੇ ਪਾਸੋਂ ਚੱਲਦੇ ਹਾਂ ਤਾਂ ਪਹਿਲਾ ਪਿੰਡ ਆਉਂਦਾ ਦਿੜਬੇ ਦਾ।
ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਸੋ ਬੜੇ ਮਾਣ ਵਾਲੀ ਗੱਲ ਹੈ ਜੋ ਪੰਜਾਬ ਦੇ ਵਿੱਤ ਮੰਤਰੀ ਆ ਉਹ ਦਿੜਬੇ ਤੋਂ ਜਿੱਤ ਕੇ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਦੇਖੋ, ਕਈ ਵਾਰੀ ਕੀ ਹੁੰਦਾ, ਵੀਡੀਓ ਦਾ ਹੈਸ਼ਟੈਗ ਚਲਾ ਜਾਂਦਾ।
ਹਾਂਜੀ ਹਾਂਜੀ।
ਅਗਰ ਵਿੱਤ ਮੰਤਰੀ ਸਾਹਿਬ ਇਸ ਵੀਡੀਓ ਨੂੰ ਦੇਖਣਾ ਚਾਹ ਦੇਖਣਗੇ, ਮਾਫ ਕਰਨਾ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੋਰ ਸਕੂਲ ਦੀ ਮਤਲਬ ਬਿਹਤਰੀ ਲਈ?
ਹੂੰ। ਅਸੀਂ ਇਹ ਕਹਿਣਾ ਚਾਹਾਂਗੇ, ਜਿਵੇਂ ਕਿ ਸਾਡੇ ਸਕੂਲ ਨੂੰ ਅਕਸਰ ਸਾਡੇ ਸਰ ਗੇਟਵੇ ਆਫ ਦਿੜਬਾ ਕਹਿੰਦੇ ਨੇ, ਕਿ ਇਹ ਜਿਹੜਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਜਦੋਂ ਵੀ ਨਾਂ ਲਿਆ ਜਾਊਗਾ ਤਾਂ ਮਹਿਲਾ ਸਕੂਲ ਉਹਨਾਂ ਦੀਆਂ ਖਾਸ ਉਪਲਬਧੀਆਂ ਦੇ ਵਿੱਚ ਮੰਨਿਆ ਜਾਇਆ ਕਰੂਗਾ, ਕਿ ਮਾਣ ਨਾਲ ਕਿਹਾ ਕਰਨਗੇ ਕਿ ਮੇਰੇ ਦਿੜਬੇ ਦਾ ਸਕੂਲ ਹੈ, ਕਿਉਂਕਿ ਇਹ ਸਕੂਲ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਹਮੇਸ਼ਾ ਉਹਨਾਂ ਨੂੰ ਮਾਣ ਦਿਵਾਉਣਗੀਆਂ।
ਹਾਂਜੀ।
ਬਾਕੀ ਹਮੇਸ਼ਾ ਇਹ ਸਕੂਲ ਉਹਨਾਂ ਤੋਂ ਆਸ ਕਰਦਾ ਰਹਿੰਦਾ ਕਿ ਉਹਨਾਂ ਨੇ ਸਾਡੀ ਸਹਾਇਤਾ ਵੀ ਕੀਤੀ ਹੈ ਤੇ ਹਮੇਸ਼ਾ ਸਾਡੀ ਸਹਾਇਤਾ ਕਰਦੇ ਵੀ ਰਹਿਣਗੇ। ਪਿੱਛੇ ਉਹਨਾਂ ਦੇ ਓ ਐਸ ਡੀ ਤਪਿੰਦਰ ਸਿੰਘ ਸੋਹੀ ਜੀ ਆਏ ਸੀ, ਉਹਨਾਂ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ ਸੀ ਕਿ ਸਕੂਲ 'ਚ ਜੇ ਵੀ ਕੋਈ ਕਾਰਜ ਦੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਕਮੀ ਹੈ ਜਾਂ ਕੋਈ ਕਾਰਜ ਨੇਪਰੇ ਚਾੜ੍ਹਨ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਉਹ ਹਰ ਪੱਖੋਂ ਸਹਾਇਤਾ ਕਰਨਗੇ, ਤੇ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਉਹ ਸਾਡੇ ਨਾਲ ਹਮੇਸ਼ਾ ਖੜਦੇ ਨੇ।
ਬਹੁਤ ਬਹੁਤ ਧੰਨਵਾਦ ਜੀ। Thank you. ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਸ਼ੁਭ ਨਾਮ ਹੈ ਜੀ?
ਅ, ਮੇਰਾ ਨਾਮ ਸੰਦੀਪ ਸਿੰਘ ਹੈ।
ਜੀ।
ਮੈਂ ਇਸ ਸਕੂਲ ਦੇ ਵਿੱਚ ਐਨ ਐਸ ਕਿਊ ਐਫ ਦੇ ਤਹਿਤ ਸਿਕਿਉਰਿਟੀ ਦਾ ਬੀਟੀ ਹਾਂ।
ਜੀ।
ਇੱਥੇ ਬੱਚਿਆਂ ਨੂੰ ਜਿਵੇਂ ਸਿਕਿਉਰਿਟੀ ਦੇ ਨਾਲ ਰਿਲੇਟਡ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ।
ਜਿਵੇਂ ਕਿ ਆਪਣੇ ਹੁਣ ਆਪਣੇ ਕੁਝ ਬੱਚੇ ਸੀਗੇ ਜਿਹੜੇ ਸਿਕਿਉਰਿਟੀ ਦੀ ਟ੍ਰੇਨਿੰਗ ਲੈ ਕੇ ਫੌਜ ਤੇ ਜੇਲ੍ਹ ਵਾਰਡਨ ਵਿੱਚ ਭਰਤੀ ਹੋਏ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਲੈਬਸ ਬਣ ਰਹੀਆਂ ਨੇ ਵੀ ਇਹਨਾਂ ਦਾ ਸਹੂਲਤ ਹੈ ਜਿਹੜੀ ਉਹ ਸਾਰੇ ਬੱਚਿਆਂ ਨੂੰ ਮਿਲੇ ਪਿੰਡ ਦਿਆਂ ਨੂੰ।